ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ। ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ ਦਸ ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ ਛੇ ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਜੇਲ੍ਹ ਵਿੱਚੋਂ ਵੀ ਸੀਗਾ। ਛੇ ਪਲੱਸ ਪਰਚੇ ਦਾ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀ ਕਿ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤਾਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਜਾ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਇੱਕ ਖੇਤ ਹੈ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ ਹੈ।
ਤੇ ਸਰ,
ਇਹਨਾਂ ਦਾ ਨਾਮ ਕੀ ਹੈ?
ਇਹ ਇੱਕ ਤਾਂ ਬਲਜਿੰਦਰ ਹੈ ਜੀ, ਬਲਰਾਜ, ਇਹ ਕਪੂਰਥਲੇ ਦਾ, ਤੇ ਦੂਜਾ
ਕਪੂਰਥਲੇ ਵਾਲਾ ਕੌਣ ਹੈ ਤੇ ਬਲਵਿੰਦਰ ਕਿੱਥੇ ਦਾ? ਬਲਰਾਜ ਕਿੱਥੇ ਦਾ?
ਪਵਨ।
ਪਵਨ, ਇਹ ਜੰਡਿਆਲਾ ਦਾ।
ਕਿਹੜੇ ਗੈਂਗ ਦਾ ਸਰ?
ਇਹ ਗੋਲਡੀ ਬਰਾੜ ਦੇ ਨਾਲ ਦੇ ਸੀਗੇ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ ਬਰਾਮਦ,
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਸਰ?
ਟੋਟਲ ਸੋਲਾਂ ਸਤਾਰਾਂ ਚੱਲੀਆਂ ਨਾ। ਇਹ ਤਾਂ ਨਹੀਂ, ਲੇਟੈਸਟ ਨਹੀਂ ਕੀਤਾ।
ਜਲੰਧਰ 'ਚ ਵੀ ਕ੍ਰਾਈਮ ਇਹਨਾਂ ਨੇ ਕੀਤਾ ਲੋਕ?
ਤੇ ਪੁਲਿਸ ਦੇ ਜਵਾਨ ਕੋਈ ਰੋਲ?
ਨਹੀਂ ਜੀ,
ਇਸ ਇਲਾਕੇ 'ਚ ਕੀ ਕਰਨਾ ਹੈ ਇਸ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ ਸੀ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ?
ਉਹ ਹੋ ਸਕਦਾ ਹੈ, ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਜਿਹਦੇ ਗੋਲੀ ਲੱਗੀ ਉਹਦੇ ਕਿੱਥੇ
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ ਬਾਹਰ?
ਨਹੀਂ, ਪੁਲਿਸ ਵਾਲੇ ਇੰਜਰ ਨਹੀਂ
ਗੋਲੀ ਕਿੱਥੇ ਲੱਗੀ ਉਹਨੂੰ ਦੋਸ਼ੀ
ਹੋਏ। ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ, ਇੱਕ ਘੁੱਟਨੇ ਤੇ ਲੱਗੀ ਹੈ।
ਨੂੰ? ਤੇ ਗੱਡੀ ਕਿਹੜੀ ਸੀਗੀ ਸਰ ਇਹਨਾਂ ਕੋਲ?
ਦੋਨਾਂ ਦੇ ਲੱਗੀਆਂ?
ਆਈ ਟਵੰਟੀ ਸੀਗੀ ਜੀ।
ਦੋਨਾਂ ਦੇ?
ਨਾ, ਇੱਕ ਤੇ ਹਾਂਜੀ, ਕੋਈ ਦੋ ਕਿਲੋਮੀਟਰ ਪਹਿਲਾਂ,
ਇੱਕ ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ ਨੇ? ਦੋ ਕਿਲੋ।
ਤੇ ਕਿ- ਕਿੰਨੇ ਕੁ ਵਜੇ ਆਪਾਂ ਨੂੰ ਚੇਸ ਸ਼ੁਰੂ ਕੀਤਾ ਜੀ? ਕਿੰਨੇ ਕੁ ਵਜੇ?
ਕੋਈ ਦੋ ਦੋ ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ?
ਛੇ ਪਲੱਸ ਹੈ ਫਿਲਹਾਲ ਤਾਂ, ਛੇ ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ, ਹੋਰ ਹੋਣਗੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਤਿੰਨਾਂ ਤੇ ਪਰਚੇ ਆ ਜੀ?
ਹਾਂ, ਤਿੰਨਾਂ ਤੇ ਪਰਚੇ।
ਹੁਣ ਬੰਦੇ ਟੋਟਲ ਕਿੰਨੇ ਹੋ ਰਹੇ?
ਟੋਟਲ ਦੋ ਬੰਦੇ ਅਰੈਸਟ ਹੈ। ਇਹਨਾਂ ਦਾ ਇੱਕ ਸਾਥੀ ਹੈ, ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ, ਅੱਜ ਨਹੀਂ ਨਾਲ ਸੀਗਾ, ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ। ਉਹ ਲੱਗ ਜੂਗਾ ਸਾਨੂੰ ਪਤਾ, ਲੱਗਿਆ ਪਤਾ ਉਹ that is matter of investigation.
ਇੱਥੇ ਕਿੰਨੇ ਘਰ ਰਹਿ ਰਹੇ ਸੀ?
ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ। ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ ਦਸ ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ ਛੇ ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਜੇਲ੍ਹ ਵਿੱਚੋਂ ਵੀ ਸੀਗਾ। ਛੇ ਪਲੱਸ ਪਰਚੇ ਦਾ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀ ਕਿ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤਾਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਜਾ ਕੇ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਇੱਕ ਖੇਤ ਹੈ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ।
ਤੇ ਸਰ
ਤੇ ਇਹਨਾਂ ਦਾ ਨਾਮ ਕੀ ਹੈ?
ਇਹ ਇੱਕ ਤਾਂ ਬਲਜਿੰਦਰ ਹੈ ਜੀ, ਬਲਰਾਜ, ਇਹ ਕਪੂਰਥਲੇ ਦਾ, ਤੇ ਦੂਜਾ
ਕਪੂਰਥਲੇ ਵਾਲਾ ਕੌਣ ਹੈ ਤੇ ਬਲਵਿੰਦਰ ਕਿੱਥੇ ਦਾ? ਬਲਰਾਜ ਕਿੱਥੇ ਦਾ?
ਪਵਨ।
ਪਵਨ, ਇਹ ਜੰਡਿਆਲਾ ਦਾ।
ਕਿਹੜੇ ਗੈਂਗ ਦੇ ਸਰ?
ਇਹ ਗੋਲਡੀ ਬਰਾੜ ਦੇ ਨਾਲ ਦੇ ਸੀਗੇ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ ਬਰਾਮਦ, ਟੋਟਲ ਸੋਲਾਂ ਸਤਾਰਾਂ ਚੱਲੀਆਂ ਨਾ।
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਸਰ?
ਇਹ ਤਾਂ ਨਹੀਂ, ਲੇਟੈਸਟ ਨਹੀਂ ਕੀਤਾ।
ਜਲੰਧਰ 'ਚ ਵੀ ਕ੍ਰਾਈਮ ਇਹਨਾਂ ਨੇ ਕੀਤਾ ਲੋਕ?
ਇਹ ਪੁਲਿਸ ਦੇ ਜਵਾਨ ਕੋਈ ਰੋਲ?
ਨਹੀਂ ਜੀ,
ਇਸ ਇਲਾਕੇ 'ਚ ਕੀ ਕਰਨਾ ਹੈ ਸਰ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ ਸੀ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ?
ਉਹ ਹੋ ਸਕਦਾ ਹੈ ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਜਿਹਦੇ ਗੋਲੀ ਲੱਗੀ ਉਹਦੇ ਕਿੱਥੇ
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ ਬਾਹਰ?
ਨਹੀਂ, ਪੁਲਿਸ ਵਾਲੇ ਇੰਜਰ ਨਹੀਂ
ਗੋਲੀ ਕਿੱਥੇ ਲੱਗੀ ਉਹਨੂੰ ਦੋਸ਼ੀ
ਹੋਏ। ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ, ਇੱਕ ਘੁੱਟਨੇ ਤੇ ਲੱਗੀ ਹੈ।
ਦੇ? ਤੇ ਗੱਡੀ ਕਿਹੜੀ ਸੀਗੀ ਸਰ ਇਹਨਾਂ ਕੋਲ?
ਦੋਨਾਂ ਦੇ ਲੱਗੀਆਂ?
ਆਈ ਟਵੰਟੀ ਸੀਗੀ ਜੀ।
ਦੋਨਾਂ ਦੇ?
ਨਾ, ਇੱਕ ਤੇ ਹਾਂਜੀ, ਕੋ ਦੋ ਕਿਲੋਮੀਟਰ ਪਹਿਲਾਂ,
ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ ਨੇ? ਦੋ ਕਿਲੋ।
ਤੇ ਕਿ- ਕਿੰਨੇ ਕੁ ਵਜੇ ਆਪਾਂ ਨੂੰ ਚੇਸ ਸ਼ੁਰੂ ਕੀਤਾ ਜੀ? ਕਿੰਨੇ ਕੁ ਵਜੇ?
ਕੋ ਦੋ ਦੋ ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ?
ਛੇ ਪਲੱਸ ਹੈ ਫਿਲਹਾਲ ਤਾਂ, ਛੇ ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ, ਹੋਰ ਹੋਣਗੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਤਿੰਨਾਂ ਤੇ ਪਰਚੇ ਆ ਜੀ?
ਹਾਂ, ਤਿੰਨਾਂ ਤੇ ਪਰਚੇ।
ਹੁਣ ਬੰਦੇ ਟੋਟਲ ਕਿੰਨੇ ਆ ਰਹੇ?
ਟੋਟਲ ਦੋ ਬੰਦੇ ਅਰੈਸਟ ਹੈ। ਇਹਨਾਂ ਦਾ ਇੱਕ ਸਾਥੀ ਹੈ, ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ, ਅੱਜ ਨਹੀਂ ਨਾਲ ਸੀਗਾ, ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ। ਉਹ ਲੱਗ ਜੂਗਾ ਸਾਨੂੰ ਪਤਾ, ਲੱਗਿਆ ਪਤਾ ਉਹ that is matter of investigation.
ਇੱਥੇ ਕਿੰਨੇ ਘਰ ਰਹਿ ਰਹੇ ਸੀ?